ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ। ਆਪਾਂ ਸਾਰਿਆਂ ਨੂੰ ਪਤਾ ਹੀ ਕਰ ਰਹੇ ਹਾਂ, ਜਿਹਦੇ ਵਿੱਚ 2005 ਤੋਂ ਲੈ ਕੇ 2025 ਖਤਮ ਹੋਣ ਵਾਲਾ। 20 ਸਾਲ ਤੋਂ ਰੋਜ਼ਗਾਰ ਗਰੰਟੀ ਕਾਨੂੰਨ ਬਣਿਆ ਹੋਇਆ ਹੈ, ਪਰ ਗੰਦੀਆਂ ਸਰਕਾਰਾਂ ਨੇ ਪ੍ਰਸ਼ਾਸਨ ਨਾਲ ਮਿਲੀ ਭੁਗਤ ਕਰਕੇ ਮਨਰੇਗਾ ਮਜ਼ਦੂਰਾਂ ਦੀ ਲੁੱਟ ਕੀਤੀ ਹੈ, ਜਿਸ ਕਰਕੇ ਸਾਨੂੰ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਨਾ ਪੈ ਰਿਹਾ ਹੈ। 2025 ਦੇ ਵਿੱਚ ਸੱਤ ਵਾਰ JDC Punjab MNREGA incharge ਪੂਰੇ ਪੰਜਾਬ ਦੇ ਵਿੱਚ ਮਨਰੇਗਾ ਕਾਨੂੰਨ ਨੂੰ ਲਾਗੂ ਕਰਨ ਦੀ ਉਸ ਦੀ ਜ਼ਿੰਮੇਵਾਰੀ ਹੈ। ਮੋਹਾਲੀ ਪੰਜਾਬ ਦਾ ਹੈੱਡਕੁਆਟਰ ਅਜੀਤ ਨਗਰ ਪੰਚਾਇਤ ਡਾਇਰੈਕਟ ਭਵਨ ਵਿੱਚ ਵੀ ਅਸੀਂ ਜਾ ਕੇ ਪੂਰੇ ਜ਼ੋਰ ਨਾਲ ਆਪਣੀ ਮਨਰੇਗਾ ਦੀ ਗੱਲ ਰੱਖੀ ਹੈ। ਉਹਨਾਂ ਨੂੰ ਦਫ਼ਤਰ ਵੱਲੋਂ ਪੰਜਾਬ ਦੇ ਸਮੂਹ ਜ਼ਿਲ੍ਹਿਆਂ ਨੂੰ ਲਿਖਤੀ ਹਦਾਇਤਾਂ ਤਾਂ ਦਿੱਤੀਆਂ, ਪਰ ਜਿਹੜੀਆਂ ਸਰਕਾਰ ਨੂੰ ਅਸੀਂ ਵੋਟ ਪਾ ਕੇ ਵਿਕਾਸ ਕਰਨ ਲਈ ਚੋਣ ਕੀਤੀ ਹੈ, ਉਹਨਾਂ ਨੇ ਹੀ ਉਸ ਹੁਕਮਾਂ ਨੂੰ ਪ੍ਰਸ਼ਾਸਨ ਦਾ ਦਬਦਬਾ ਬਣਾਈ ਰੱਖਿਆ। ਫਿਰ ਅਸੀਂ 2024 11/25 ਨੂੰ 24/11/25 ਨੂੰ ਕਾਫੀ ਲੰਬੇ ਸਮੇਂ ਤੋਂ ਅਣਮਿੱਥੇ ਸਮੇਂ ਲਈ ਮਨਰੇਗਾ ਕਾਨੂੰਨ ਨੂੰ ਪੂਰਨ ਰੂਪ ਵਿੱਚ ਲਾਗੂ ਕਰਵਾਉਣ ਲਈ ਸੰਘਰਸ਼ ਜਾਰੀ ਰੱਖਾਂਗੇ। ਜ਼ਰੂਰੀ ਮਨਰੇਗਾ ਵਰਕਰਾਂ ਨੂੰ, ਮਨਰੇਗਾ ਆਗੂਆਂ ਨੂੰ ਦੱਸਣ ਦੀ ਲੋੜ ਹੈ ਕਿ ਅਸੀਂ ਇਹ ਆਪਦੇ ਹੱਕ ਕਿਵੇਂ ਲੈਣੇ ਆ ਤੇ ਕਿਵੇਂ ਅਸੀਂ ਇਕੱਠ ਕਰਨਾ ਹੈ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਆਗੂ ਸਾਥੀਓ, ਸਭ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਅਸੀਂ ਲਗਭਗ 24 ਤਰੀਕ ਤੋਂ ਲੈ ਕੇ ਅੱਜ 15 ਤਰੀਕ ਹੋ ਗਈ ਕਿ 16, 16 ਤਰੀਕ ਤੱਕ ਬੈਠੇ ਆ। ਤਾਂ ਅੱਜ ਦੀ ਜਿਹੜੀ ਵਾਰੀ ਸੀਗੀ, ਉਹ ਸਾਡੀ ਹੈਗੀ ਸੀਗੀ ਸਾਡੀ ਭੈਣ ਰਾਜ ਪਿੰਡ ਮਾਲਮ ਤੋਂ। ਉਹਨਾਂ ਦੀ ਹਰ ਰੋਜ਼ ਅਸੀਂ ਟੀਮ ਬਦਲ ਦਿੰਨੇ ਆ ਤੇ ਲਗਾਤਾਰ 24 ਤਰੀਕ ਤੋਂ 16 ਤਰੀਕ ਤੱਕ ਬੈਠੇ ਹੋਏ ਆ। ਤਾਂ ਅਸੀਂ ਜ਼ਰੂਰੀ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਇੱਥੇ ਸਾਡੇ ਬੈਠਣ ਦਾ ਕਾਰਨ ਕੀ ਆ। ਅਸੀਂ 10 ਸਾਲ ਅਕਾਲੀਆਂ ਦੀ ਸਰਕਾਰ 'ਚ ਧਰਨੇ ਲਾ ਕੇ ਮਨਰੇਗਾ ਫਿੱਕੀ ਫਿੱਕੀ ਜਿਹੀ 20% ਕੁ, 25% ਕੁ ਚਲਾਈ। ਇਸੇ ਤਰ੍ਹਾਂ ਕਾਂਗਰਸ ਦੀ ਸਰਕਾਰ ਆ ਗਈ ਤਾਂ ਫਿਰ ਸਾਨੂੰ ਧਰਨੇ ਲਾਉਣੇ ਪਏ। ਧਰਨੇ ਲਾ ਕੇ ਅਸੀਂ ਔਰ 25 ਤੋਂ ਲੈ ਕੇ 30% ਨਰੇਗਾ ਕਾਨੂੰਨ ਨੂੰ ਲਾਗੂ ਕਰਵਾਇਆ। ਹੁਣ ਗੰਦੀ ਸਰਕਾਰ ਝਾੜੂ ਵਾਲੀ ਆ ਗਈ ਆ ਤੇ ਅਸੀਂ ਧਰਨੇ ਤਾਂ ਲਾਉਣੇ ਬੰਦ ਨਹੀਂ ਕੀਤੇ, ਲੇਕਿਨ ਸਾਡਾ ਬਿਲਕੁਲ ਕੰਮ ਠੱਪ ਕਰ ਦਿੱਤਾ। ਤਾਂ ਉਸ ਦੇ ਸਬੰਧ ਵਿੱਚ ਜਦੋਂ ਅਸੀਂ ਕੰਮ ਕਰਨ ਵਾਲੇ ਮਜ਼ਦੂਰ ਲੋਕ ਦਫ਼ਤਰਾਂ 'ਚ ਜਾਂਦੇ ਸੀਗੇ, ਤਾਂ ਸਾਨੂੰ ਦਫ਼ਤਰਾਂ ਵੱਲੋਂ ਕਿਹਾ ਜਾਂਦਾ ਸੀ, ਸਰਕਾਰਾਂ ਨੇ ਨਰੇਗਾ ਕਾਨੂੰਨ ਬੰਦ ਕਰ ਦਿੱਤਾ। ਰਾਜੀ, ਇਸ ਪਾਸੇ ਆ ਜਾ। ਨਰੇਗਾ ਕਾਨੂੰਨ ਬੰਦ ਕਰ ਦਿੱਤਾ।
ਤਾਂ ਲਗਾਤਾਰ ਅਸੀਂ ਸੱਤ ਵਾਰ JDC Punjab Chandigarh ਨੂੰ ਵੀ ਜਾ ਕੇ ਮਿਲੇ ਆ। ਉਹ ਵੀ ਲੈਟਰਾਂ ਹੀ ਕੱਢਦੇ ਰਹੇ ਆ, ਲਓ ਜੀ ਚਿੱਠੀ ਕੱਢ ਦਿੱਤੀ ਆ, ਲਓ ਜੀ ਤੁਹਾਡੀ ਮੀਟਿੰਗ ਰੱਖੀ ਗਈ ਆ, ਲਓ ਜੀ ਤੁਹਾਡਾ ਕੰਮ ਚੱਲ ਜਾਏਗਾ। ਉਸ ਤੋਂ ਬਾਅਦ ਕੁਛ ਪਿੰਡਾਂ ਦਾ ADC D ਨੇ ਸਾਡੇ ਤੋਂ ਡਾਟਾ ਮੰਗਾਇਆ, ਕਿਹੜੇ ਕਿਹੜੇ ਪਿੰਡਾਂ ਦੇ ਮੰਗ ਪੱਤਰ ਪੁਰਾਣੇ ਦਿੱਤੇ ਹੋਏ ਆ। ਉਹ ਵੀ ਅਸੀਂ ਲਗਾਤਾਰ 4-5 ਮਹੀਨਿਆਂ ਬਾਅਦ ਜਿਹੜੇ ਅਸੀਂ ਗੇੜੇ ਮਾਰਦੇ ਸੀ, ਦਰਖਾਸਤਾਂ ਦਿੰਦੇ ਸੀ, ਮੰਗ ਪੱਤਰ ਦਿੰਦੇ ਸੀਗੇ, ਉਹ ਪੇਸ਼ ਕੀਤੇ। ਫਿਰ ਸਾਨੂੰ ਉਹਨਾਂ ਨੇ ਚਿੱਠੀਆਂ ਕੱਢ ਕੇ ਦਿੱਤੀਆਂ, ਲਓ ਜੀ ਅਸੀਂ ਬਲਾਕਾਂ ਨੂੰ ਕਹਿ ਦਿੱਤਾ ਜੀ ਤੁਹਾਡਾ ਨਰੇਗਾ ਚੱਲ ਜਾਊਗਾ। ਲੇਕਿਨ ਫਿਰ ਵੀ ਉਹ 3-4 ਮਹੀਨੇ ਚਿੱਠੀਆਂ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਚਿੱਠੀਆਂ ਨੂੰ ਫਿਰ ਅਸੀਂ ਲਿਆ ਕੇ ਮਾਨਯੋਗ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਲਿਖਤੀ ਮੰਗ ਪੱਤਰ ਦਿੱਤੇ ਨੇ ਵੀ ਆ ਇੰਨੇ ਚਿਰ ਤੋਂ ਸਾਨੂੰ ਕੰਮ ਨਹੀਂ ਮਿਲਿਆ। ਸਾਨੂੰ ਇਸੇ ਤਰ੍ਹਾਂ ਕਿਹਾ ਜਾਂਦਾ। 24 ਤਰੀਕ ਨੂੰ ਲੈਟਰ ਇੱਕ ਜਾਰੀ ਕਰਤੀ ਸੀ ਸਮੂਹ ਬਲਾਕਾਂ ਦੇ BDPO ਅਤੇ DDPO Firozpur ਜ਼ਿਲ੍ਹੇ ਦਾ, ADC D Firozpur ਦਾ ਅਤੇ SDM ਅਤੇ ਉਸ ਤੋਂ ਬਾਅਦ GA, ਉਸ ਤੋਂ ਬਾਅਦ ਸਾਡੇ ਨਰੇਗਾ APO, GRS ਸਾਰੇ ਹੀ ਇਕੱਠੇ ਹੋਣਗੇ। ਤਾਂ 28 ਤਰੀਕ ਨੂੰ ਮੀਟਿੰਗ 'ਚ ਜਦੋਂ ਅਸੀਂ ਸ਼ਾਮਲ ਹੋਏ, SDM, GA ਬੈਠੇ ਸੀਗੇ, ਤਾਂ ਉਹਨਾਂ ਨੇ ਸਾਡਾ ਕੋਈ ਵਧੀਆ ਰਿਜ਼ਲਟ ਨਹੀਂ ਦਿੱਤਾ। ਸਾਨੂੰ ਪੁੱਛਿਆ ਗਿਆ, ਹਾਂ ਵੀ ਦੱਸੋ ਤੁਸੀਂ ਕਿਵੇਂ ਧਰਨਾ ਲਾ ਕੇ ਬੈਠੇ ਹੋ, ਸਾਨੂੰ ਦੱਸੋ। ਅਸੀਂ ਕਿਹਾ ਜੀ ਸਾਡਾ ਏਜੰਡਾ ਨੋਟ ਕਰੋ। ਤਾਂ ਏਜੰਡੇ ਤੋਂ ਉਹ ਵੈਸੇ ਹੀ ਕਲਪ ਗਏ, ਕਹਿੰਦੇ ਕਿ ਨਾ ਇੱਥੇ ਕੋਈ ਤੁਹਾਡਾ ਏਜੰਡਾ ਹੈਗਾ ਤੇ ਨਾ ਤੁਹਾਡੀ ਪ੍ਰੋਸੀਡਿੰਗ ਦੀ ਕਾਪੀ ਹੈਗੀ ਆ। ਤਾਂ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹੋ ਜਿਹੇ ਹੈਂਕੜਬਾਜ਼ ਮੁਲਾਜ਼ਮਾਂ ਨੂੰ ਕਿ ਅਸੀਂ ਸੰਵਿਧਾਨ ਨੂੰ ਮੁੱਖ ਰੱਖਦੇ ਆ। ਸੰਵਿਧਾਨ ਸਾਡਾ ਰੋਜ਼ਗਾਰ ਗਰੰਟੀ ਐਕਟ ਆ, ਜਿਹਦੇ ਮੁਤਾਬਕ ਅਸੀਂ ਤੁਹਾਨੂੰ ਲਿਖਤੀ ਵਾਰ-ਵਾਰ ਦਿੰਦੇ ਰਹੇ ਆ। ਤੇ ਉਹ ਸੰਵਿਧਾਨ ਦੀ ਗੱਲ ਕਰੀਏ ਤਾਂ ਅਸੀਂ ਤੁਹਾਨੂੰ ਸੰਵਿਧਾਨ 'ਚ ਵੀ ਇਹ ਲਿਖਿਆ ਹੋਇਆ ਤੇ ਉਹੋ ਹੀ ਗੱਲ ਤੁਹਾਨੂੰ ਅਸੀਂ ਇੱਕ ਲਿਖਤੀ ਦਿੱਤੀ ਸੀਗੀ ਕਿ ਇਹ ਮੁਸ਼ਕਲਾਂ ਆਉਂਦੀਆਂ, ਕਿ ਜਿਹਦੇ ਵਿੱਚ ਸਾਡੀ ਮੇਨ ਮੰਗ ਆ ਕਿ ਸਾਡਾ ਕਾਨੂੰਨ ਕੀ ਕਹਿੰਦਾ ਕਿ 15 ਦਿਨਾਂ ਦੇ ਅੰਦਰ ਕੰਮ ਦੇਣਾ। ਜੇਕਰ ਕੰਮ ਤੋਂ ਦੇਰੀ ਹੁੰਦੀ ਆ, ਨਹੀਂ ਦੇ ਸਕਦੇ, ਤਾਂ ਸਾਡਾ ਦੂਸਰਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਬੇਰੁਜ਼ਗਾਰੀ ਭੱਤੇ ਦਾ। ਅਤੇ ਬੇਰੁਜ਼ਗਾਰੀ ਭੱਤਾ ਵੀ ਜੇ ਨਹੀਂ ਮਿਲਦਾ ਤਾਂ ਉਹਦੀ ਸਾਡੇ ਚੀਫ ਸੈਕਟਰੀ ਪੰਜਾਬ ਨੇ, ਉਹਨਾਂ ਦੀ ਪੂਰੀ ਕਮੇਟੀ ਨੇ ਇੱਕ ਲੈਟਰ ਜਾਰੀ ਕੀਤਾ ਕਿ ਜਿਹੜਾ ਪ੍ਰਸ਼ਾਸਨ ਦਾ ਅਧਿਕਾਰੀ ਸੰਵਿਧਾਨ ਨੂੰ ਲਾਗੂ ਨਹੀਂ ਕਰਦਾ, ਕਾਨੂੰਨ ਨੂੰ ਨਹੀਂ ਮੰਨਦਾ, ਆਪਦੀ ਪਾਲਿਸੀ ਮੁਤਾਬਕ ਉਹ ਪੂਰਾ ਕੰਮ ਨਹੀਂ ਕਰਦਾ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਅਸੀਂ ਕਿਹਾ ਕਿ ਤੀਜੇ ਨੰਬਰ ਤੇ ਸਾਡੀ ਉਹ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇ।
ਚੌਥੇ ਨੰਬਰ ਤੇ ਸਾਡਾ ਇੱਕ ਜਿਹੜਾ ਘੁਟਾਲਾ ਹੋਇਆ ਕਿ ਜਿਹੜੇ ਮਜ਼ਦੂਰ ਕੰਮ ਕਰਦੇ, ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ। ਜਿਹੜੇ ਚੋਰ ਬੈਠੇ ਆ, ਸਿਆਸੀ ਲੋਕਾਂ ਦੇ ਨਾਲ ਰਲ ਕੇ ਹਾਜ਼ਰੀਆਂ ਲਾਉਂਦੇ ਆ, ਪ੍ਰਸ਼ਾਸਨ ਦੇ ਨਾਲ ਮਿਲੀ ਭੁਗਤ ਕਰਕੇ ਉਹ ਪੈਸੇ ਕਢਾ ਕੇ ਲੈ ਜਾਂਦੇ ਆ, ਉਹਨਾਂ ਦਾ ਅਸੀਂ ਡਾਟਾ ਇਕੱਠਾ ਕਰਕੇ ਦਿੱਤਾ, ਉਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੇ ਇਹ ਪੰਜ ਚਾਰ ਮੁੱਦੇ ਸੀਗੇ, ਏਜੰਡੇ ਸੀਗੇ, ਉਹਨਾਂ ਨੂੰ ਇਹ ਅਲਰਜੀ ਹੋ ਗਈ ਆ ਕਿ ਉਹਨਾਂ ਨੇ ਇਸ ਉੱਪਰ ਕੋਈ ਕਾਰਵਾਈ ਨਹੀਂ ਕੀਤੀ। ਇਸ ਦੇ ਸਬੰਧ ਵਿੱਚ ਅਸੀਂ ਲਗਾਤਾਰ ਜਿਹੜਾ ਹੈਗਾ ਧਰਨਾ ਲਾਈ ਜਾਂਦੇ ਆ ਤੇ ਧਰਨਾ ਲਾਉਂਦੇ ਰਵਾਂਗੇ। ਇਸ ਵਾਸਤੇ ਸਾਨੂੰ ਅੱਗੇ ਤੋਂ ਸਾਡੀ ਇੱਕ ਇਲੈਕਸ਼ਨਾਂ ਦੇ ਕਰਕੇ ਇੱਕ ਪ੍ਰਸ਼ਾਸਨ ਨਾਲ ਹਮਦਰਦੀ ਸੀਗੀ, ਇੱਕ ਅਸੀਂ ਸੰਵਿਧਾਨ ਨੂੰ ਮੰਨਦੇ ਆ, ਕਾਨੂੰਨ ਦੇ ਅਨੁਸਾਰ ਚੋਣ ਜਾਬਤਾ ਦੇ ਵਿੱਚ ਅਸੀਂ ਗੱਲ ਨਹੀਂ ਕਰਨੀ ਚਾਹੁੰਦੇ ਸੀ। ਅੱਜ ਜਿਹੜਾ ਹੈਗਾ ਸਾਡਾ ਇੱਕ ਨਵਾਂ ਸ਼ੁਰੂਆਤ ਹੋ ਗਿਆ, ਹਰ ਰੋਜ਼ ਸਾਡਾ ਇਕੱਠ ਹੋਏਗਾ, ਤਾਂ ਨਾਲ ਅਸੀਂ ਫੇਰ ਕੋਸ਼ਿਸ਼ ਕਰਾਂਗੇ, ਜੇ ਪ੍ਰਸ਼ਾਸਨ ਇਸ ਗੱਲ ਲਈ ਤਿਆਰ ਹੁੰਦਾ ਕਿ ਆਓ, ਜਿਹੜੇ ਤੁਸੀਂ ਲਿਖਤੀ ਦਿੱਤੇ ਹੋਏ ਆ ਮੁੱਦੇ, ਉਹ ਆਲਰੇਡੀ ਸੰਵਿਧਾਨ 'ਚ ਬੋਲਦੇ ਨੇ, ਉਹ ਤੁਹਾਡੇ ਏਜੰਡੇ ਨੇ, ਉਹ ਅਸੀਂ ਲਿਖਦੇ ਆ, ਲਿਖਣ ਤੋਂ ਬਾਅਦ 'ਚ ਇੱਕ ਪ੍ਰੋਸੀਡਿੰਗ ਦੀ ਕਾਪੀ ਤੁਹਾਨੂੰ ਦਿੰਨੇ ਆ, ਕਿਹੜੇ ਕਿਹੜੇ ਅਫਸਰਾਂ ਨੂੰ ਲਾਗੂ ਕਰਨ ਵਾਸਤੇ ਹਦਾਇਤਾਂ ਹੋਈਆਂ, ਤੇ ਸਾਡਾ ਇੱਥੇ ਜਿਹੜਾ ਕੰਮ ਹੈਗਾ ਉਹ ਸ਼ੁਰੂ ਹੋ ਜਾਏਗਾ ਤੇ ਅਸੀਂ ਧਰਨਾ ਜਿਹੜਾ ਹੈਗਾ ਖਤਮ ਕਰ ਦਿਆਂਗੇ। ਅਸੀਂ ਇਹ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੰਨੇ ਆ ਕਿ ਅਸੀਂ ਮੰਗ ਪੱਤਰ ਵੀ ਬੜੇ ਦਿੱਤੇ ਆ, ਬੇਨਤੀਆਂ ਵੀ ਬੜੀਆਂ ਕਰ ਲਈਆਂ, ਤਾਂ ਜੇਕਰ ਇਹਨਾਂ ਤੇ ਨਹੀਂ ਹੋਊਗਾ, ਕੱਲਾ ਇੱਥੇ ਬੈਠਣ ਦੇ ਨਾਲ ਨਹੀਂ ਇਹ, ਸਾਨੂੰ ਹੋਰ ਸੰਘਰਸ਼ ਤੇਜ਼ ਕਰਨ ਦੀ ਲੋੜ ਪੈਗੀ।